ਜ਼ਿੰਦਗੀ ਦਾ ਇੱਕ ਬਹੁਤ ਅਹਿਮ ਸਵਾਲ, ਖੁਸ਼ੀ ਕਿਹਨੂੰ ਕਿਹਨੂੰ ਚਾਹੀਦੀ ਹੈ? ਮੈਨੂੰ, ਤੁਹਾਨੂੰ ਤੇ ਮੈਨੂੰ ਲੱਗਦਾ ਹੈ ਕਿ ਹਰ ਇਨਸਾਨ ਨੂੰ। ਜਦੋਂ ਵੀ ਕਿਸੇ ਨੂੰ ਪੁੱਛਿਆ ਜਾਂਦਾ ਹੈ ਨਾ ਕਿ ਤੁਹਾਨੂੰ ਖੁਸ਼ੀ ਚਾਹੀਦੀ ਹੈ, ਹਰ ਇਨਸਾਨ ਦਾ ਹੱਥ ਹੁੰਦਾ ਹੈ ਕਿ ਬਿਲਕੁਲ ਮੈਨੂੰ ਖੁਸ਼ੀ ਚਾਹੀਦੀ ਹੈ। ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਆਪਣੇ ਆਪ ਤੇ ਇੱਕ ਛੋਟੀ ਜਿਹੀ ਝਾਤ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋਵੋਗੇ। ਮੈਂ ਨੀਲਮ ਤੁਹਾਡਾ ਸਵਾਗਤ ਕਰਦੀ ਹਾਂ Raw Talks ਵਿੱਚ, ਜਿੱਥੇ ਅਸੀਂ ਆਪਣੀ ਖੁਸ਼ੀ ਬਾਰੇ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਕਈ ਲੋਕ ਕਹਿੰਦੇ ਆ ਕਿ ਸਾਨੂੰ ਸਨਸੈਟ ਨਾਲ ਖੁਸ਼ੀ ਮਿਲਦੀ ਹੈ। ਕਈ ਲੋਕ ਕਹਿੰਦੇ ਆ ਕਿ ਅਸੀਂ ਆਪਣੀ ਫੇਵਰਿਟ ਡੈਸਟੀਨੇਸ਼ਨਸ ਤੇ ਜਾਂਦੇ ਹਾਂ ਨਾ, ਤਾਂ ਸਾਨੂੰ ਉੱਥੇ ਖੁਸ਼ੀ ਮਿਲਦੀ ਹੈ। ਕਈ ਲੋਕ ਕਹਿੰਦੇ ਸਾਨੂੰ ਸ਼ਾਪਿੰਗ ਕਰਕੇ ਖੁਸ਼ੀ ਮਿਲਦੀ ਹੈ। ਤਾਂ ਇੱਕ ਅੱਜ ਸਿਨੈਰੀਓ ਇਮੇਜਿਨ ਕਰਦੇ ਹਾਂ। ਇਸ ਸਿਨੈਰੀਓ ਦੇ ਵਿੱਚ ਕੀ ਹੈ ਕਿ ਮੰਨ ਲਓ ਤੁਸੀਂ ਆਪਣੀ ਕਿਸੇ ਫੇਵਰਿਟ ਡੈਸਟੀਨੇਸ਼ਨ ਤੇ ਗਏ ਹੋ, ਤੁਸੀਂ ਸਨਸੈਟ ਇੰਜੋਏ ਕਰ ਰਹੇ ਹੋ ਜਾਂ ਤੁਸੀਂ ਸ਼ਾਪਿੰਗ ਕਰ ਰਹੇ ਹੋ, ਸਡਨਲੀ ਇੱਕ ਕਾਲ ਆਉਂਦੀ ਹੈ। ਉਸ ਕਾਲ ਦੇ ਵਿੱਚ ਇੱਕ ਬੈਡ ਨਿਊਜ਼ ਹੁੰਦੀ ਹੈ, ਜੋ ਕਿ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਦਰਦਨਾਕ ਖਬਰ ਹੁੰਦੀ ਹੈ। ਉਹ ਕੋਈ ਲਾਸ ਹੋ ਸਕਦਾ ਆ, ਉਹ ਕੁਝ ਵੀ ਹੋ ਸਕਦਾ ਹੈ। ਕੀ ਤੁਹਾਡੀ ਖੁਸ਼ੀ ਹਾਲੇ ਵੀ ਸਨਸੈਟ ਵਿੱਚ ਹੈ? ਕੀ ਤੁਸੀਂ ਹਾਲੇ ਵੀ ਖੁਸ਼ ਹੋ? ਕੀ ਤੁਸੀਂ ਹਾਲੇ ਵੀ ਉਸ ਡੈਸਟੀਨੇਸ਼ਨ ਨੂੰ ਇੰਜੋਏ ਕਰ ਰਹੇ ਹੋ? ਆਬਵੀਅਸਲੀ ਨਹੀਂ, ਬਿਲਕੁਲ a big no I guess, ਹੈ ਨਾ? ਤਾਂ ਫਿਰ ਸਨਸੈਟ ਤਾਂ ਉੱਥੇ ਹੀ ਹੈ ਹਾਲੇ ਵੀ, ਡੈਸਟੀਨੇਸ਼ਨ ਵੀ ਉੱਥੇ ਹੀ ਹੈ, ਘੁੰਮਣ ਵਾਲੀ ਜਗ੍ਹਾ ਵੀ, ਪੈਸਾ ਵੀ ਤੁਹਾਡੀ ਜੇਬ 'ਚ ਹੈ, ਬਟ ਇੱਕ ਨਿਊਜ਼ ਨੇ ਸਾਰਾ ਸਿਨੈਰੀਓ ਚੇਂਜ ਕਰਕੇ ਰੱਖਤਾ। ਤਾਂ ਫਿਰ ਖੁਸ਼ੀ ਕਿੱਥੇ ਚਲੀ ਗਈ? ਜੋ ਥੋੜ੍ਹੀ ਦੇਰ ਆਪਾਂ ਪਹਿਲਾਂ ਐਕਸਪੀਰੀਅੰਸ ਕਰ ਰਹੇ ਸੀ, ਉਹ ਕਿੱਥੇ ਚਲੀ ਗਈ ਸਡਨਲੀ? ਤਾਂ ਕੀ ਆਪਾਂ ਕਹਿ ਸਕਦੇ ਹਾਂ ਕਿ ਉਹ ਖੁਸ਼ੀ ਸੀਗੀ? ਕਿਉਂਕਿ ਅਗਰ let us suppose ਅਗਰ ਇੱਕ ਖੀਰ ਹੈ, ਉਹਦੇ ਵਿੱਚ ਮਿੱਠਾ ਪਾਇਆ ਹੈ, ਅਗਰ ਉਹ ਖੀਰ ਮਿੱਠੀ ਹੈ ਤਾਂ ਉਹ ਦੁੱਖ 'ਚ ਵੀ ਮਿੱਠੀ ਲੱਗੂਗੀ, ਸੁੱਖ 'ਚ ਵੀ ਮਿੱਠੀ ਲੱਗੂਗੀ। ਇਹ ਤਾਂ ਨਹੀਂ ਕਹਿ ਸਕਦੇ ਨਾ ਕਿ ਅੱਜ ਅਸੀਂ ਦੁਖੀ ਹਾਂ ਤਾਂ ਕਿਉਂਕਿ ਮੈਂ ਦੁਖੀ ਹਾਂ ਤਾਂ ਖੀਰ ਦਾ ਸਵਾਦ ਚੇਂਜ ਹੋ ਗਿਆ। ਨਹੀਂ, ਖੀਰ ਦੁੱਖ 'ਚ ਵੀ ਮਿੱਠੀ ਲੱਗੂਗੀ, ਖੁਸ਼ੀ 'ਚ ਵੀ ਮਿੱਠੀ ਲੱਗੂਗੀ, ਕਿਉਂਕਿ ਖੀਰ ਮਿੱਠੀ ਹੈ, ਠੀਕ ਹੈ। ਤਾਂ ਇਸੇ ਤਰ੍ਹਾਂ ਖੁਸ਼ੀ ਜਿਹੜੀ ਹੈ ਨਾ, ਉਹ ਅਗਰ ਸਿਨੈਰੀਓ ਵਾਈਜ਼ ਚੇਂਜ ਹੋ ਰਹੀ ਹੈ ਤਾਂ ਕੀ ਉਹ ਖੁਸ਼ੀ ਹੈ? ਅ ਬਿਗ ਨੋ, ਨਹੀਂ, ਉਹ ਖੁਸ਼ੀ ਨਹੀਂ ਹੈ। ਖੁਸ਼ੀ ਤੇ ਪਲੈਜ਼ਰ ਵਿੱਚ ਫਰਕ ਹੁੰਦਾ ਹੈ। ਜੋ ਸਾਡੇ ਸੈਂਸਸ, ਮਤਲਬ ਜੋ ਸਾਡੇ ਸੈਂਸਸ ਨੇ, ਜੋ ਉਹਨੂੰ ਪਰਸੀਵ ਕਰਕੇ ਜੋ ਫੀਲ ਕਰ ਰਹੇ ਆ ਨਾ, ਉਹ ਪਲੈਜ਼ਰ ਹੈ। ਬਟ ਖੁਸ਼ੀ ਇਸ ਤੋਂ ਬਹੁਤ ਡਿਫਰੈਂਟ ਚੀਜ਼ ਹੈ। ਇੱਕ ਹੋਰ ਵਹਿਮ ਹੈ ਕਿ ਖੁਸ਼ੀ ਦਾ ਮਤਲਬ ਸਾਨੂੰ ਲੱਗਦਾ ਹੈ ਕਿ wow, I am so happy, ਕਿੰਨੀ ਖੁਸ਼ੀ ਦੀ ਗੱਲ ਹੈ, ਹੈ ਨਾ? ਕਾਈਂਡ ਆਫ ਚੀਜ਼ਾਂ ਨੂੰ ਆਪਾਂ ਖੁਸ਼ੀ ਮੰਨਦੇ ਹਾਂ, ਬਟ ਖੁਸ਼ੀ ਇਸ ਤੋਂ ਬਹੁਤ ਵੱਖਰੀ ਚੀਜ਼ ਹੈ। It's not, ਉਹਨੂੰ ਆਪਾਂ ਜੋਇਫੁਲਨੈਸ ਕਹਿ ਸਕਦੇ ਹਾਂ, ਉਹਨੂੰ ਆਪਾਂ ਪਲੈਜ਼ਰ ਕਹਿ ਸਕਦੇ ਹਾਂ, ਬਟ ਉਹਨੂੰ ਆਪਾਂ ਖੁਸ਼ੀ ਨਹੀਂ ਕਹਿ ਸਕਦੇ। ਖੁਸ਼ੀ ਨੂੰ ਕ੍ਰੀਏਟ ਕਰਨ ਤੋਂ ਪਹਿਲਾਂ ਸਾਨੂੰ ਪਤਾ ਤਾਂ ਹੋਣਾ ਚਾਹੀਦਾ ਕਿ ਖੁਸ਼ੀ ਹੈ ਕੀ, ਜਾਂ ਫਿਰ ਅਸੀਂ ਉਹਨੂੰ ਪਹਿਲਾਂ ਕ੍ਰੀਏਟ ਕਰਦੇ ਹਾਂ, ਫਿਰ ਉਹਨੂੰ ਐਕਸਪੀਰੀਅੰਸ ਕਰਦੇ ਹਾਂ, ਫਿਰ ਪਤਾ ਚੱਲੂਗਾ ਕਿ ਐਕਚੁਅਲ ਦੇ ਵਿੱਚ ਖੁਸ਼ੀ ਹੈ ਵੀ ਜਾਂ ਨਹੀਂ। ਇਹ ਤਾਂ ਚਲੋ ਆਪਣੇ ਐਕਸਪੈਰੀਮੈਂਟ ਤੇ ਡਿਪੈਂਡ ਹੈ।
ਇੱਕ ਸਟੋਰੀ ਸੁਣਾਉਂਦੇ, ਇੱਕ ਸਿਨੈਰੀਓ ਇਮੇਜਿਨ ਕਰਦੇ ਹਾਂ ਕਿ ਮੰਨ ਲਓ ਅਸੀਂ ਪਿਕਨਿਕ ਤੇ ਜਾਣਾ ਸੀ, ਠੀਕ ਹੈ, ਜਾਂ ਫਿਰ ਆਪਣੇ ਘਰੋਂ ਨਿਕਲਦੇ ਹਾਂ ਅਸੀਂ ਅਸੀਂ ਕਿਸੇ ਜਗ੍ਹਾ ਵਾਸਤੇ ਨਿਕਲਦੇ ਹਾਂ ਤੇ ਸਾਨੂੰ ਸਾਡੇ ਮਦਰ ਜਾਂ ਫੈਮਿਲੀ ਮੈਂਬਰਸ ਨੇ ਉਹ ਸਾਨੂੰ ਇੱਕ ਬੈਗ ਪੈਕ ਕਰਕੇ ਦਿੰਦੇ ਆ, ਜਿਹਦੇ ਵਿੱਚ ਉਹ ਕਹਿੰਦੇ ਆ ਕਿ ਇਹਦੇ ਵਿੱਚ ਨਾ ਤੇਰੇ ਖਾਣ ਪੀਣ ਦੀਆਂ ਚੀਜ਼ਾਂ ਨੇ, ਰਸਤੇ 'ਚ ਤੈਨੂੰ ਕਿਤੇ ਵੀ ਭੁੱਖ ਲੱਗੇ ਨਾ ਤੂੰ ਇਹਨੂੰ ਖਾ ਲਈਂ, ਠੀਕ ਹੈ। ਆਬਵੀਅਸਲੀ ਆਪਾਂ ਨੂੰ ਕਿਤੇ ਵੀ ਭੁੱਖ ਲੱਗਦੀ ਹੈ ਤੇ ਖਾ ਲੈਂਦੇ ਹਾਂ। ਬਟ ਇਸ ਸਿਨੈਰੀਓ ਵਿੱਚ ਕੀ ਹੈ ਕਿ let us suppose ਕਿ ਮੈਂ ਘਰੋਂ ਨਿਕਲੀ, ਮੇਰੇ ਬੈਗ ਦੇ ਵਿੱਚ ਸਮਾਨ ਸੀ ਖਾਣ ਪੀਣ ਦਾ। ਰਸਤੇ 'ਚ ਜਾਂਦੇ ਜਾਂਦੇ ਨਾ ਮੈਂ ਇੱਕ ਗਾਂ ਦੇਖੀ। ਮੈਂ ਦੇਖਿਆ ਮੈਨੂੰ ਭੁੱਖ ਲੱਗੀ ਹੋਈ ਸੀ, ਪਰ ਕਿਉਂਕਿ ਮੈਂ ਇਹ ਭੁੱਲ ਗਈ ਸੀ ਕਿ ਮੇਰੇ ਬੈਗ ਦੇ ਵਿੱਚ ਸਮਾਨ ਹੈਗਾ ਖਾਣ ਪੀਣ ਦਾ, ਤੇ ਮੈਂ ਰਸਤੇ ਵਿੱਚ ਇੱਕ ਗਾਂ ਦੇਖੀ, ਉਹ ਗਾਂ ਘਾਹ ਚਰ ਰਹੀ ਸੀ। ਗਾਂ ਨੂੰ ਘਾਹ ਚਰਦੇ ਦੇਖ ਕੇ ਮੈਨੂੰ ਲੱਗ ਰਿਹਾ ਸੀ ਕਿ ਇਹ ਆਪਣੀ ਭੁੱਖ ਮਿਟਾ ਰਹੀ ਹੈ, ਮਤਲਬ ਇਹਨੂੰ ਭੁੱਖ ਲੱਗੀ ਹੈ ਤੇ ਖਾ ਰਹੀ ਹੈ ਘਾਹ, ਤੇ ਸ਼ਾਇਦ ਇਹ ਘਾਹ ਖਾ ਕੇ ਨਾ ਮੈਂ ਵੀ ਆਪਣੀ ਭੁੱਖ ਨੂੰ ਖਤਮ ਕਰ ਸਕਦਾ ਹਾਂ। ਮੈਂ ਆਪਣਾ ਸਮਾਨ ਭੁੱਲ ਕੇ ਮੈਂ ਉਸ ਗਾਂ ਨੂੰ ਕਾਪੀ ਕਰਕੇ ਉਹ ਘਾਹ ਖਾਣਾ ਖਾਣਾ ਸ਼ੁਰੂ ਕਰਤਾ। ਮੈਂ ਖਾ ਵੀ ਲਿਆ ਔਖੇ ਸੌਖੇ, ਮੇਰੇ ਟਾਈਪ ਦਾ ਨਹੀਂ ਸੀ, ਮੇਰੀ ਬਾਡੀ ਵਾਸਤੇ ਵੀ ਨਹੀਂ ਸੀ, ਬਟ ਸਟਿਲ ਮੈਂ ਉਹ ਘਾਹ ਖਾਣਾ ਸ਼ੁਰੂ ਕਰਤਾ। ਬਹੁਤ ਘਾਹ ਸੀ ਦੁਨੀਆ ਦੇ ਵਿੱਚ, ਬਟ ਮੈਨੂੰ ਇੱਦਾਂ ਫੀਲ ਹੋ ਰਿਹਾ ਸੀ ਕਿ ਯਾਰ ਮੈਨੂੰ ਮੇਰੀ ਭੁੱਖ ਕਿਉਂ ਨਹੀਂ ਮਿਟ ਰਹੀ, ਮਤਲਬ ਮੈਨੂੰ ਹਾਲੇ ਵੀ ਭੁੱਖ ਲੱਗੀ ਹੋਈ ਹੈ ਤੇ ਮੈਂ ਘਾਹ ਵੀ ਖਾ ਰਿਹਾ ਹਾਂ, ਸਭ ਕੁਝ ਮੇਰੇ ਕੋਲ ਹੈਗਾ, ਘਾਹ ਜਿੰਨਾ ਮਰਜ਼ੀ, ਮਤਲਬ ਅਬੰਡੈਂਸ 'ਚ ਘਾਹ ਪਿਆ ਸੀ। ਸਿਮਿਲਰਲੀ ਜਦੋਂ ਅਸੀਂ ਇਸ ਦੁਨੀਆ ਤੇ ਆਏ ਸੀ, ਅਸੀਂ ਕੌਣ? ਇਹ ਸਰੀਰ, ਮੇਰਾ ਨਾਮ, ਮੇਰਾ ਟਾਈਟਲ ਨਹੀਂ। ਅਸੀਂ ਮਤਲਬ ਜਦੋਂ ਸਾਡੀ ਰੂਹ ਇਸ ਦੁਨੀਆ ਤੇ ਇਸ ਸਰੀਰ ਦੇ ਵਿੱਚ ਪ੍ਰਵੇਸ਼ ਕੀਤੀ ਸੀ ਨਾ, ਜਦੋਂ ਅਸੀਂ ਆਪਣੀ ਦੁਨੀਆ ਤੋਂ ਇਸ ਦੁਨੀਆ ਦੇ ਵਿੱਚ ਆਏ ਸੀ, ਸਾਡੀ ਦੁਨੀਆ ਦੇ ਵਿੱਚ ਸਾਡੇ ਮਾਤਾ ਪਿਤਾ, ਮਤਲਬ ਸਾਡੇ ਕ੍ਰੀਏਟਰ ਨੇ ਵੀ ਸਾਨੂੰ ਇੱਕ ਬੈਗ ਦਿੱਤਾ ਸੀ। ਉਸ ਬੈਗ ਦੇ ਵਿੱਚ ਉਹਨੇ ਸਾਨੂੰ ਕੁਝ ਖੁਰਾਕ ਦਿੱਤੀ ਸੀ। ਉਹਨੇ ਕਿਹਾ ਸੀ ਜਿੱਥੇ ਜਿੱਥੇ ਜਿਹਦੀ ਜਿਹਦੀ ਲੋੜ ਹੋਵੇ ਨਾ, ਤੁਸੀਂ ਉੱਥੇ ਯੂਜ਼ ਕਰਨੀ ਹੈ ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਫੀਲ ਨਹੀਂ ਹੋਊਗੀ। ਉੱਥੋਂ ਨਿਕਲ ਕੇ ਮੇਰੀ ਜਿਹੜੀ ਰੂਹ ਦੀ ਖੁਰਾਕ ਸੀ, ਉਹ ਮੇਰੀ ਰੂਹ ਦੀ ਖੁਰਾਕ ਖੁਰਾਕ ਸੀ, ਕਿਉਂਕਿ ਮੈਂ ਰੂਹ ਸੀ, ਮੈਂ ਸਰੀਰ ਨਹੀਂ ਸੀ। ਸਰੀਰ ਤਾਂ ਮੈਂ ਇਸ ਦੁਨੀਆ ਦੇ ਵਿੱਚ ਆ ਕੇ ਲਿਆ। ਜਦੋਂ ਮੈਂ ਉੱਥੋਂ ਤੁਰੀ ਸੀ, ਮੇਰੇ ਬੈਗ ਦੇ ਵਿੱਚ ਕੁਝ ਖੁਰਾਕ ਸੀ, ਜਿਸ ਜਿਸ ਖੁਰਾਕ ਦੇ ਵਿੱਚੋਂ ਇੱਕ ਸੀ ਖੁਸ਼ੀ। ਉਹਨਾਂ ਨੇ ਮੈਨੂੰ ਖੁਸ਼ੀ ਵੀ ਦਿੱਤੀ ਸੀ ਨਾਲ ਕਿ ਥੱਲੇ ਜਾ ਕੇ ਤੈਨੂੰ ਕਿਸੇ ਵੀ ਤਰ੍ਹਾਂ ਦੀ ਖੁਸ਼ੀ ਦੀ ਮੰਗ ਕਰਨ ਦੀ ਲੋੜ ਨਹੀਂ। ਪਰ ਜਦੋਂ ਮੈਂ ਇਸ ਦੁਨੀਆ ਤੇ ਆਈ ਨਾ, ਮੈਨੂੰ ਪਤਾ ਲੱਗਿਆ ਕਿ ਫਲਾਨਾ ਬੰਦਾ ਘਾਹ ਖਾ ਰਿਹਾ ਆ, ਫਲਾਨਾ ਬੰਦਾ ਪੱਤੇ ਖਾ ਰਿਹਾ ਆ। ਮੈਨੂੰ ਲੱਗਿਆ ਕਿ ਅਗਰ ਉਹ ਇਹ ਸਭ ਕੁਝ ਖਾ ਰਹੇ ਨੇ ਤਾਂ ਸ਼ਾਇਦ ਭੁੱਖ ਇਹਦੇ ਨਾਲ ਹੀ ਮਿਟੂਗੀ, ਕਿ ਸ਼ਾਇਦ ਮੇਰੀ ਜਿਹੜੀ ਖੁਰਾਕ ਹੈ ਉਹ ਇਹੀ ਹੈ, ਤੇ ਜਦੋਂ ਮੈਂ ਇਹਨਾਂ ਨੂੰ ਖਾਊਂਗਾ ਤਾਂ ਮੈਂ ਆਟੋਮੈਟਿਕਲੀ ਵਧੀਆ ਫੀਲ ਕਰੂੰਗਾ। ਲੋਕ ਧਨ ਕਮਾ ਰਹੇ ਸੀ, ਘੁੰਮਣ ਜਾ ਰਹੇ ਸੀ, ਖੁਸ਼ੀ ਅਲੱਗ-ਅਲੱਗ ਤਰ੍ਹਾਂ ਦੇ ਐਡਵੈਂਚਰਸ ਕਰ ਰਹੇ ਆ, ਲਾਈਫ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਕਰ ਰਹੇ ਆ। No doubt everything is so good, ਬਹੁਤ ਵਧੀਆ ਆ, ਘੁੰਮਣਾ ਫਿਰਨਾ ਸਭ ਕੁਝ ਬਹੁਤ ਵਧੀਆ ਆ, ਸਭ ਕੁਝ ਕਰਨਾ ਵੀ ਆ, but we should be very clear ਕਿ ਐਕਚੁਅਲ ਦੇ ਵਿੱਚ ਕਿਹਦੇ ਨਾਲ ਕੀ ਹੁੰਦਾ ਆ।
ਤਾਂ ਹੁਣ ਜੇ ਘਾਹ ਖਾਣ ਨਾਲ ਸਾਡੀ ਭੁੱਖ ਮਿਟਦੀ ਹੁੰਦੀ, ਹਨਾ, ਜੇ ਸਾਨੂੰ ਇਹ ਲੱਗ ਰਿਹਾ ਸੀ ਕਿ ਘਾਹ ਖਾਣ ਨਾਲ ਸਾਡੀ ਭੁੱਖ ਮਿਟ ਜੂਗੀ ਤੇ ਪੈਸਾ ਕਮਾਉਣ ਨਾਲ ਸਾਨੂੰ ਖੁਸ਼ੀ ਮਿਲ ਜੂਗੀ, ਘੁੰਮਣ ਨਾਲ ਸਾਨੂੰ ਖੁਸ਼ੀ ਮਿਲ ਜੂਗੀ, ਤਾਂ ਇੱਥੇ ਪਹਿਲਾਂ ਤਾਂ ਅੰਡਰਸਟੈਂਡਿੰਗ 'ਚ ਪ੍ਰੋਬਲਮ ਹੈ ਕਿ ਅਸੀਂ ਆਪਣਾ ਅਸੀਂ ਆਪਣਾ ਵਜੂਦ ਭੁੱਲ ਗਏ ਨਾ, ਕਿਉਂਕਿ ਅਸੀਂ ਗਾਂ ਨੂੰ ਦੇਖ ਕੇ ਸਾਨੂੰ ਲੱਗਿਆ ਕਿ ਸ਼ਾਇਦ ਜੇ ਗਾਂ ਖਾ ਸਕਦੀ ਹੈ ਤਾਂ ਸਾਨੂੰ ਕੀ ਪ੍ਰੋਬਲਮ ਹੈ, ਅਸੀਂ ਵੀ ਖਾ ਸਕਦੇ ਹਾਂ। ਜਦੋਂ ਅਸੀਂ ਆਪਣਾ ਵਜੂਦ ਭੁੱਲ ਜਾਂਦੇ ਹਾਂ ਨਾ, ਫਿਰ ਸਾਨੂੰ ਚੀਜ਼ਾਂ ਦੇ ਵਿੱਚ ਡਿਫਰੈਂਸ ਕਰਨਾ ਔਖਾ ਹੋ ਜਾਂਦਾ ਹੈ। ਜਿਵੇਂ ਕਿ ਅੱਜ ਪਲੈਜ਼ਰ ਤੇ ਖੁਸ਼ੀ ਦੇ ਵਿੱਚ ਸਾਨੂੰ ਡਿਫਰੈਂਸ ਕਰਨਾ ਔਖਾ ਹੋ ਰਿਹਾ ਹੈ। ਸਾਡੇ ਸਰੀਰ ਨੂੰ ਜੋ ਮਿਲ ਰਿਹਾ ਨਾ, ਸਾਡੀ ਬਾਡੀ ਨੂੰ ਜੋ ਮਿਲ ਰਿਹਾ, ਉਹ ਪਲੈਜ਼ਰ ਨੇ, ਕਿਤੇ ਨਾ ਕਿਤੇ ਉਹ ਜੋਇਫੁਲਨੈਸ ਵੀ ਹੋ ਸਕਦੀ ਹੈ, ਬਟ ਖੁਸ਼ੀ ਸਾਡੀ ਰੂਹ ਦੀ ਖੁਰਾਕ ਹੈ, ਜੋ ਸਾਨੂੰ ਉੱਪਰੋਂ, ਜਦੋਂ ਅਸੀਂ ਇਸ ਧਰਤੀ ਤੇ ਆਏ ਸੀ, ਅਸੀਂ ਕੌਣ? ਅਸੀਂ ਆਤਮਾ, ਅਸੀਂ ਸੋਲ। ਅਸੀਂ ਜਦੋਂ ਇਹ ਸਰੀਰ ਲਿਆ ਸੀ ਨਾ, ਉਹ ਖੁਰਾਕ ਸਾਡੇ ਨਾਲ ਆਈ ਸੀ, ਪਰ ਅਸੀਂ ਭੁੱਲ ਗਏ ਕਿ ਉਹ ਖੁਰਾਕ ਸਾਡੇ ਕੋਲ ਹੈਗੀ ਹੈ। ਅਸੀਂ ਦਰ ਦਰ ਭਟਕ ਰਹੇ ਹਾਂ। ਜਦੋਂ ਸਾਨੂੰ ਭੁੱਖ ਲੱਗ ਰਹੀ ਹੈ, ਜਿਵੇਂ ਗਾਂ ਨੂੰ ਦੇਖ ਕੇ ਮੈਨੂੰ ਭੁੱਖ ਲੱਗ ਰਹੀ ਸੀ, ਮੈਂ ਖਾ ਵੀ ਰਹੀ ਸੀ ਘਾਹ, ਬਟ ਸਟਿਲ ਮੇਰੀ ਭੁੱਖ ਨਹੀਂ ਸੀ ਮਿਟ ਰਹੀ, ਕਿਉਂਕਿ ਮੈਂ ਭੁੱਲ ਗਈ ਸੀ ਕਿ ਇਹ ਮੇਰੀ ਖੁਰਾਕ ਨਹੀਂ ਹੈ। ਮੈਂ ਭੁੱਲ ਗਈ ਸੀ ਕਿ ਮੈਂ ਇਨਸਾਨ ਆ, ਉਹ ਗਾਂ ਆ। ਸਿਮਿਲਰਲੀ ਜਦੋਂ ਅਸੀਂ ਇਸ ਧਰਤੀ ਤੇ ਆਉਂਦੇ ਆ ਨਾ, ਅਸੀਂ ਭੁੱਲ ਜਾਂਦੇ ਹਾਂ ਕਿ ਅਸੀਂ ਇਨਸਾਨ ਨਹੀਂ ਆ, ਅਸੀਂ ਇੱਕ ਰੂਹ ਆ ਜੋ ਇਸ ਇਨਸਾਨੀ ਸਫ਼ਰ ਤੇ ਆਏ ਹੋਏ ਆ। ਅਸੀਂ ਆਪਣਾ ਰੂਹਾਨੀ ਸਫ਼ਰ ਤੈਅ ਕਰਨ ਵਾਸਤੇ ਇਸ ਧਰਤੀ ਤੇ ਆਏ ਹੋਏ ਆ। ਇਹ ਚਲੋ ਇੱਕ ਬਹੁਤ ਵੱਡਾ ਟੌਪਿਕ ਹੈ, ਇਹਨੂੰ ਆਪਾਂ ਲੇਟਰ ਔਨ ਡਿਸਕਸ ਕਰਾਂਗੇ। ਤਾਂ ਅਸੀਂ ਆਪਣੀ ਬਾਡੀ ਨੂੰ ਜੋ ਪਲੈਜ਼ਰ ਮਿਲਦਾ ਹੈ ਨਾ, ਅਸੀਂ ਉਹਨੂੰ ਖੁਸ਼ੀ ਮੰਨ ਲੈਂਦੇ ਹਾਂ ਤੇ ਅਸੀਂ ਉਹਨੂੰ ਸੀਕ ਕਰਨਾ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਹਰ ਇੱਕ ਇਨਸਾਨ ਸਾਡੇ ਅਰਾਊਂਡ ਇਹ ਚੀਜ਼ਾਂ ਕਰ ਰਿਹਾ ਹੁੰਦਾ ਆ। ਖੁਸ਼ੀ ਇੱਕ ਇਹੋ ਜਿਹੀ ਚੀਜ਼ ਹੈ ਕਿ ਤੁਸੀਂ ਜਿਸ ਵੀ ਜਗ੍ਹਾ ਤੇ ਬੈਠੋਗੇ ਨਾ, ਉਹ ਤੁਹਾਡੇ ਨਾਲ ਹੋਊਗੀ। ਖੁਸ਼ੀ is not ਕਿ wow, I am so happy, yay types. No, ਖੁਸ਼ੀ is not like that. ਖੁਸ਼ੀ ਇਜ਼ ਕਿ ਜਦੋਂ ਤੁਸੀਂ ਜੋ ਬੋਲਦੇ ਹੋ, ਜੋ ਸੋਚਦੇ ਹੋ ਤੇ ਜੋ ਕਰਦੇ ਹੋ, ਮਤਲਬ ਤਿੰਨੋਂ ਕਰਮ ਤੁਹਾਡੇ, ਇਹ ਤਿੰਨੋਂ ਕਰਮ ਨੇ, ਸੋਚ, ਬੋਲ, ਐਕਸ਼ਨਸ, ਜਦੋਂ ਇਹ ਸੇਮ ਹੋ ਜਾਂਦੇ ਨੇ ਨਾ, ਬਿਲਕੁਲ ਸੇਮ, ਉਸ ਟਾਈਮ ਤੁਸੀਂ ਖੁਸ਼ੀ ਐਕਸਪੀਰੀਅੰਸ ਕਰਦੇ ਹੋ। ਉਹ ਤੁਹਾਡੀ ਰੂਹ ਦੀ ਖੁਰਾਕ ਹੈ। ਉਸ ਟਾਈਮ ਤੁਹਾਡੀ ਰੂਹ ਖੁਸ਼ ਮਹਿਸੂਸ ਕਰਦੀ ਹੈ। ਫਿਰ ਉਹ ਸਿਨੈਰੀਓ ਕੋਈ ਵੀ ਹੋਵੇ, ਤੁਸੀਂ ਕੰਟੈਂਟਡ ਫੀਲ ਕਰਦੇ ਹੋ, ਤੁਸੀਂ ਖੁਸ਼ ਫੀਲ ਕਰਦੇ ਹੋ, ਤੁਸੀਂ ਸੈਟਿਸਫਾਈਂਗ ਫੀਲ ਕਰਦੇ ਹੋ। ਇਹ ਚੀਜ਼ ਨੂੰ ਤੁਸੀਂ ਐਕਸਪੈਰੀਮੈਂਟ ਕਰ ਸਕਦੇ ਹੋ। ਤੁਸੀਂ ਦੇਖਿਆ ਹੋਣਾ ਆ ਕਿ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜੋ ਕਹਿੰਦੇ ਕੁਛ ਨੇ ਤੇ ਕਰਦੇ ਕੁਛ ਨੇ, ਤੇ ਉਹ ਤੰਗ ਵੀ ਹੁੰਦੇ ਨੇ, ਉਹ ਬਹੁਤ ਤੰਗ ਹੁੰਦੇ ਨੇ ਅੰਦਰੋਂ, ਜੋ ਕਰਦੇ ਕੁਛ ਨੇ, ਕਹਿੰਦੇ ਕੁਛ ਨੇ। ਤੁਸੀਂ ਵੀ ਕਰਕੇ ਦੇਖਿਓ ਕਿ ਤੁਸੀਂ ਸੋਚ ਕੁਛ ਰਹੇ ਹੋ, ਕਰ ਕੁਛ ਰਹੇ ਹੋ। ਜਿੱਦਾਂ ਹੁਣ ਆਪਾਂ ਦੇਖੀਏ ਕਿ ਜਦੋਂ ਅਸੀਂ ਇਸ ਧਰਤੀ ਤੇ ਆਉਂਦੇ ਆ ਨਾ ਇੱਕ ਬੱਚੇ ਦੀ ਫਾਰਮ ਦੇ ਵਿੱਚ, ਬੱਚਾ ਕਿੰਨਾ ਖੁਸ਼ ਹੁੰਦਾ ਆ, ਤੇ ਬੱਚਾ ਉਹੀ ਸੋਚਦਾ ਆ ਤੇ ਜੋ ਸੋਚਦਾ ਉਹੀ ਬੋਲਦਾ ਆ, ਤੇ ਜੋ ਉਹ ਬੋਲਦਾ ਆ ਉਹੀ ਉਹ ਕਰਦਾ ਆ। ਆਪਾਂ ਨੂੰ ਪਤਾ ਹੈ ਨਾ ਕਿ ਬੱਚੇ ਕਿੰਨੇ ਖੁਸ਼ ਹੁੰਦੇ ਨੇ। ਅਸੀਂ ਖੁਦ ਆਪਣਾ ਬਚਪਨ ਮਿਸ ਕਰਦੇ ਹਾਂ ਕਿ ਯਾਰ, ਅਸੀਂ ਕਿੰਨੇ ਖੁਸ਼ ਸੀ। ਕਿਉਂ ਕਿਉਂ ਖੁਸ਼ ਸੀ ਆਪਾਂ? ਕਿ ਉਸ ਟਾਈਮ ਸਾਨੂੰ ਪਲੈਜ਼ਰਸ ਨਹੀਂ ਸੀ ਚਾਹੀਦੇ। ਸਾਨੂੰ ਉਸ ਟਾਈਮ ਕੀ ਚਾਹੀਦਾ ਸੀ ਤੇ ਸਾਡੇ ਕੋਲ ਕੀ ਹੈਗਾ ਸੀ, ਚਾਹੀਦਾ ਵੀ ਨਹੀਂ ਕਹਿ ਸਕਦੇ, ਉਸ ਟਾਈਮ ਸਾਡੇ ਕੋਲ ਖੁਸ਼ੀ ਹੈਗੀ ਸੀ। ਉਹ ਖੁਸ਼ੀ ਕੀ ਸੀ?
ਉਹ ਖੁਸ਼ੀ ਇਹੀ ਸੀ ਕਿ ਅਸੀਂ ਜੋ ਸੋਚ ਰਹੇ ਸੀ, ਅਸੀਂ ਉਹੀ ਬੋਲ ਰਹੇ ਸੀ, ਤੇ ਜੋ ਅਸੀਂ ਬੋਲ ਰਹੇ ਸੀ, ਅਸੀਂ ਉਹੀ ਕਰ ਰਹੇ ਸੀਗੇ। ਬਟ ਅਸੀਂ ਬੱਚਿਆਂ ਦੀ ਖੁਸ਼ੀ ਵੀ ਖੋਹ ਲੈਂਦੇ ਹਾਂ। ਅਸੀਂ ਆਪਣੀ ਖੁਸ਼ੀ ਨੂੰ ਤਾਂ ਸਾਂਭਣਾ ਕੀ ਹੀ ਹੈ, ਅਸੀਂ ਆਪਣੇ ਅਰਾਊਂਡ ਨਾ ਛੋਟੇ ਬੱਚਿਆਂ ਦੀਆਂ ਖੁਸ਼ੀਆਂ ਨੂੰ ਵੀ ਖੋਹਣਾ ਸ਼ੁਰੂ ਕਰ ਦਿੰਦੇ ਹਾਂ। ਜਦੋਂ ਇੱਕ ਬੱਚਾ ਕੋਈ ਐਕਟ ਕਰ ਰਿਹਾ ਹੁੰਦਾ ਹੈ ਨਾ, ਜੋ ਸਾਨੂੰ ਲੱਗਦਾ ਹੈ ਕਿ ਨਹੀਂ ਯਾਰ, ਇਹਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਲਾਈਕ ਸਾਡੇ ਰਿਲੇਟਿਵਸ ਨਾਲ ਸਾਡੀ ਨਹੀਂ ਬਣਦੀ, ਬਟ ਸਾਡੇ ਬੱਚੇ ਨੂੰ ਨਹੀਂ ਪਤਾ ਕਿ ਉਹਦੀ ਨਹੀਂ ਬਣਦੀ। ਉਹ ਉਹਨਾਂ ਨੂੰ ਹੱਸ ਕੇ ਬੁਲਾਊਗਾ, ਹੱਸ ਕੇ ਉਹਨਾਂ ਨਾਲ ਗੱਲਾਂ ਕਰੂਗਾ, ਹਨਾ। ਅਸੀਂ ਉਹਨੂੰ ਰੋਕਦੇ ਹਾਂ ਕਿ ਨਹੀਂ, ਇੱਦਾਂ ਨਹੀਂ ਕਰਨਾ, ਬਟ ਕਿਉਂਕਿ ਉਸ ਬੱਚੇ ਦੀ ਸੋਚ 'ਚ ਇਹੋ ਜਿਹਾ ਕੁਛ ਨਹੀਂ ਹੁੰਦਾ, ਉਹਦੇ ਬੋਲਾਂ 'ਚ ਇਹੋ ਜਿਹਾ ਕੁਛ ਨਹੀਂ ਹੁੰਦਾ, ਅਸੀਂ ਉਹਦੇ ਐਕਟ ਨੂੰ ਬਿਲਕੁਲ ਸਾਈਡ 'ਤੇ ਕਰ ਦਿੰਦੇ ਹਾਂ। ਤਾਂ ਅਸੀਂ ਉਹਨੂੰ ਉਹਦੀ ਹੀ ਅਲਾਈਨਮੈਂਟ ਤੋਂ ਸਾਈਡ 'ਤੇ ਕਰਤਾ। ਹੁਣ ਉਹ ਬੋਲ ਸੋਚ ਕੁਛ ਰਿਹਾ ਆ, ਉਹਦੀ ਬੋਲ ਸੋਚ ਬਹੁਤ ਵਧੀਆ, ਬਟ ਉਹਦੇ ਐਕਟ ਨੂੰ ਵਾਰ-ਵਾਰ ਅਸੀਂ ਚੇਂਜ ਕਰ ਕਰਕੇ ਕਰ ਕਰਕੇ ਅਸੀਂ ਉਹਨੂੰ ਵੀ ਉਹਦੀ ਖੁਸ਼ੀ ਤੋਂ ਅਲੱਗ ਕਰ ਦਿੰਦੇ ਹਾਂ, ਤਾਂ ਉਹਨੂੰ ਵੀ ਕੁਛ ਹੋਰ ਡੈਫੀਨੇਸ਼ਨਸ ਦੇ ਦਿੰਦੇ ਹਾਂ ਕਿ ਨਹੀਂ, ਖੁਸ਼ੀ ਦਾ ਡੈਫੀਨੇਸ਼ਨ ਉਹ ਨਹੀਂ ਹੈ। ਬੱਚਿਆਂ ਨੂੰ ਰੋਕਣਾ ਜ਼ਰੂਰੀ ਹੈ, ਬਟ ਉਹਨਾਂ ਕੰਮਾਂ ਲਈ ਰੋਕਣਾ ਜ਼ਰੂਰੀ ਹੈ ਜੋ ਉਹ ਗਲਤ ਕਰ ਰਹੇ ਨੇ। ਬਟ ਅਸੀਂ ਬਹੁਤ ਸਾਰੇ ਸਹੀ ਕੰਮਾਂ ਵਾਸਤੇ ਵੀ ਉਹਨਾਂ ਨੂੰ ਰੋਕਦੇ ਹਾਂ। ਮੈਂ ਬਹੁਤ ਸਾਰੇ ਲੋਕ ਆਪਣੇ ਅਰਾਊਂਡ ਦੇਖੇ ਆ ਜੋ ਇੱਕ ਵਧੀਆ ਐਕਟ ਲਈ ਵੀ ਉਹਨਾਂ ਨੂੰ ਰੋਕਦੇ ਆ, ਤਾਂ ਉਹਨਾਂ ਦੀ ਸੋਚ ਤੇ ਉਹਨਾਂ ਦੇ ਐਕਸ਼ਨਸ ਬਿਲਕੁਲ ਡਿਫਰੈਂਟ ਹੋ ਜਾਂਦੇ ਆ। ਹੌਲੀ ਹੌਲੀ ਉਹਨਾਂ ਦੇ ਐਕਸ਼ਨਸ ਹੀ ਉਹਨਾਂ ਦੀ ਸੋਚ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਆ, ਤੇ ਉਹ ਬਿਲਕੁਲ ਆਪਣੀ ਓਰੀਜਨੈਲਿਟੀ ਤੋਂ ਡਿਫਰੈਂਟ ਹੋ ਜਾਂਦੇ ਆ। ਤਾਂ ਇੱਥੇ ਆਪਾਂ ਨੂੰ ਇਹ ਚੀਜ਼ ਸਾਫ਼-ਸਾਫ਼ ਸਮਝ ਆ ਰਹੀ ਹੈ ਕਿ ਜਦੋਂ ਅਸੀਂ ਛੋਟੇ ਹੁੰਦੇ ਆ, ਜਨਮ ਲੈਂਦੇ ਆ, ਅਸੀਂ ਆਪਣੀ ਓਰੀਜਨੈਲਿਟੀ 'ਚ ਹੁੰਦੇ ਆ, ਅਸੀਂ ਖੁਸ਼ੀ ਨੂੰ ਨਾਲ ਲੈ ਕੇ ਆਏ ਹੁੰਦੇ ਆ ਤੇ ਅਸੀਂ ਉਹ ਇੱਥੇ ਸਪਰੈਡ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਹਾਂ। ਬਟ ਸਾਡੇ ਅਰਾਊਂਡ ਲੋਕ ਅਨਇੰਟੈਂਸ਼ਨਲੀ, ਕਿਸੇ ਦਾ ਇੰਟੈਂਸ਼ਨ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਵੀ ਉਹੀ ਚੀਜ਼ਾਂ ਸਿਖਾਈਆਂ ਹੁੰਦੀਆਂ, ਐਨਵਾਇਰਮੈਂਟ ਦੇ ਅਕੋਰਡਿੰਗ, ਕੰਡੀਸ਼ਨਿੰਗ ਦੇ ਅਕੋਰਡਿੰਗ ਇਹ ਸਭ ਕੁਝ ਹੁੰਦਾ ਆ, ਤਾਂ ਉਹ ਚੀਜ਼ਾਂ, ਉਹ ਬੈਗੇਜ ਉਹ ਸਾਨੂੰ ਵੀ ਦੇ ਦਿੰਦੇ ਆ। ਤਾਂ I hope ਕਿ ਇਸ ਖੁਸ਼ੀ ਦੇ ਰਾਹ ਤੇ ਚੱਲਦੇ ਚੱਲਦੇ ਅਸੀਂ ਖੁਸ਼ੀ ਨੂੰ ਥੋੜ੍ਹਾ ਜਿਹਾ ਸਮਝ ਸਕੇ ਹੋਵਾਂਗੇ, ਖੁਸ਼ੀ ਤੇ ਪਲੈਜ਼ਰ ਦੇ ਵਿੱਚ ਡਿਫਰੈਂਸ ਸਮਝ ਚੁੱਕੇ ਹੋਵਾਂਗੇ, ਐਂਡ ਸਭ ਤੋਂ ਇੰਪੋਰਟੈਂਟ, ਸ਼ਾਇਦ ਸਾਨੂੰ ਥੋੜ੍ਹਾ ਜਿਹਾ ਆਈਡੀਆ ਹੋ ਗਿਆ ਹੋਣਾ ਆ ਕਿ ਅਸੀਂ ਇਹ ਬਾਡੀ ਨਹੀਂ ਆ, ਅਸੀਂ ਇਸ ਬਾਡੀ ਤੋਂ ਇੱਕ ਬਹੁਤ ਪਰਾਂ ਦੀ ਚੀਜ਼ ਆ, ਜਿਹਨੂੰ ਸਮਝਣਾ ਸਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਜ਼ਿੰਦਗੀ ਦੇ ਮਾਇਨੇ ਸਮਝਣ ਵਾਸਤੇ ਆਪਣੇ ਵਜੂਦ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਪਸੰਦ ਆਵੇ ਤਾਂ ਲਾਈਕ ਕਰੋ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈ, feel free to ask. Thank you so much.